ਪੰਜਾਬੀ ਬੁਝਾਰਤਾਂ। ਬੋਲੇ ਨਾ ਬੁਲਾਵੇ, ਬਿਨ ਪੌੜੀ ਅਸਮਾਨੇ ਚੜ੍ਹ ਜਾਵੇ। ਸਹੀ ਜਵਾਬ ਪਤੰਗ। ਨਿੱਕੇ ਨਿੱਕੇ ਮੇਮਣੇ ਪਹਾੜ ਚੁੱਕੀ ਜਾਂਦੇ ਨੇ, ਰਾਜਾ ਪੁੱਛੇ ਰਾਣੀ ਨੂੰ, ਕੀ ਜਨੌਲ ਜਾਂਦੇ ਨੇ? ਸਹੀ ਜਵਾਬ ਰੇਲ ਗੱਡੀ ਦੇ ਡੱਬੇ। ਤਿੰਨ ਲਫ਼ਜ਼ਾਂ ਦਾ ਦੇਸ਼ ਹਾਂ, ਜਾਣਨ ਲੋਕੀ ਲੱਖ ਕਰੋੜ, ਪਿੱਠ ਕੱਟੋ ਬਣ ਜਾਵਾਂਗਾ ਪੰਜ ਉਂਗਲਾਂ ਦਾ ਜੋੜ। ਸਹੀ ਜਵਾਬ ਪੰਜਾਬ। ਇੱਕ ਗੁਫਾ ਦੇ ਦੋ ਰਾਖੇ, ਦੋਵੇਂ ਲੰਮੇ ਦੋਵੇਂ ਕਾਲੇ। ਸਹੀ ਜਵਾਬ ਮੁੱਛਾਂ। ਤਿੰਨ ਪੈਰਾਂ ਵਾਲੀ ਤਿਤਲੀ ਇਸ਼ਨਾਨ ਕਰਕੇ ਬਾਹਰ ਨਿਕਲੀ। ਸਹੀ ਜਵਾਬ ਸਮੋਸਾ। ਜੇਕਰ ਨੱਕ ਤੇ ਚੜ੍ਹ ਜਾਵਾਂ ਤੇ ਕੰਨ ਪਕੜ ਕੇ ਖੂਬ ਪੜ੍ਹਾਵਾਂ। ਸਹੀ ਜਵਾਬ ਚਸ਼ਮਾ। ਮੈਂ ਸਵੇਰੇ ਸਵੇਰੇ ਆਉਂਦਾ ਹਾਂ, ਦੁਨੀਆ ਦੀ ਖਬਰ ਲੈ ਆਉਂਦਾ ਹਾਂ। ਹਰ ਕੋਈ ਮੇਰੀ ਉਡੀਕ 'ਚ ਰਹਿੰਦਾ, ਹਰ ਕੋਈ ਕਰਦਾ ਮੈਨੂੰ ਪਿਆਰ। ਸਹੀ ਜਵਾਬ ਅਖਬਾਰ। ਨਾ ਕੀਤਾ ਕਦੇ ਕਿਸੇ ਨਾਲ ਝਗੜਾ, ਨਾ ਕੀਤੀ ਕਦੇ ਲੜਾਈ, ਫਿਰ ਵੀ ਹੁੰਦੀ ਰੋਜ਼ ਪਿਟਾਈ। ਸਹੀ ਜਵਾਬ ਢੋਲ। ਕੱਦ ਦੇ ਛੋਟੇ, ਕਰਮ ਦੇ ਹੀਣ, ਬੀਨ ਵਜਾਉਣ ਦੇ ਸ਼ੌਕੀਨ, ਦੱਸੋ ਕੌਣ? ਸਹੀ ਜਵਾਬ ਮੱਛਰ। ਧਰਤੀ ਤੇ ਰੱਖਦਾ ਨਹੀਂ ਪੈਰ, ਰਾਤ ਕਾਲੀ ਮੇਰੇ ਬਗੈਰ, ਦੱਸੋ ਕੀ ਹੈ ਮੇਰਾ ਨਾਮ? ਸਹੀ ਜਵਾਬ ਚੰਦਰਮਾ। ਦੋਸਤੋ, ਕਿਵੇਂ ਲੱਗੀਆਂ ਸਾਡੀਆਂ ਬੁਝਾਰਤਾਂ? ਜੇਕਰ ਤੁਹਾਡੇ ਕੋਲ ਵੀ ਹਨ ਬੁਝਾਰਤਾਂ ਤਾਂ ਕਮੈਂਟ ਵਿੱਚ ਜ਼ਰੂਰ ਦੱਸੋ। ਧੰਨਵਾਦ।